ਪੰਜਾਬੀ ਇੰਡਸਟਰੀ ਨਾਲ ਜੁੜੀ ਹੋਈ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬੀ ਸਿੰਗਰ ਰੰਮੀ ਰੰਧਾਵਾ ਦੇ ਉੱਤੇ ਐਫ ਆਈ ਆਰ ਹੈ ਜੋ ਦਰਜ ਕਰ ਲਈ ਗਈ ਹੈ। ਜੀ ਹਾਂ, ਏਐਸਆਈ ਕਵਲਜੀਤ ਦੀ ਸ਼ਿਕਾਇਤ ਤੇ ਰੰਮੀ ਰੰਧਾਵਾ ਦੇ ਉੱਤੇ ਜਿਹੜੀ ਹੈ ਐਫ ਆਈ ਆਰ ਹੈ ਦਰਜ ਕੀਤੀ ਗਈ ਹੈ। ਅੰਮ੍ਰਿਤਸਰ ਅਜਨਾਲਾ ਦੇ ਰਹਿਣ ਵਾਲੇ ਰੰਮੀ ਰੰਧਾਵਾ ਨੇ, ਜੋ ਕਿ ਅਜਨਾਲਾ ਦੇ ਵਿੱਚ ਹੀ ਉਹਨਾਂ ਤੇ ਐਫ ਆਈ ਆਰ ਹੈ ਜਿਹੜੀ ਦਰਜ ਕੀਤੀ ਗਈ ਹੈ। ਦਰਅਸਲ ਉਹਨਾਂ ਦੀ ਇੱਕ ਸੋਸ਼ਲ ਮੀਡੀਆ ਪੋਸਟ ਤੇ ਜਿਸ 'ਚ ਉਹ ਹਥਿਆਰ ਦੀ ਨੁਮਾਇਸ਼ ਕਰ ਰਹੇ ਨੇ, ਉਸ ਦੀ ਸ਼ਿਕਾਇਤ ਹੈ ਜਿਹੜੀ ਏਐਸਆਈ ਕਵਲਜੀਤ ਸਿੰਘ ਵੱਲੋਂ ਕੀਤੀ ਗਈ ਹੈ ਤੇ ਪੰਜਾਬ ਪੁਲਿਸ ਵੱਲੋਂ ਹੁਣ ਉਹਨਾਂ ਤੇ ਐਫ ਆਈ ਆਰ ਹੈ ਜਿਹੜੀ ਦਰਜ ਕਰ ਲਈ ਗਈ ਹੈ। ਪੰਜਾਬੀ ਇੰਡਸਟਰੀ ਨਾਲ ਜੁੜੀ ਹੋਈ ਇਸ ਵੇਲੇ ਦੀ ਇਹ ਵੱਡੀ ਖਬਰ ਹੈ ਕਿ ਰੰਮੀ ਰੰਧਾਵਾ ਦੇ ਉੱਤੇ ਜਿਹੜੀ ਐਫ ਆਈ ਆਰ ਹੈ ਉਹ ਦਰਜ ਕਰ ਲਈ ਗਈ ਹੈ। ਹਾਲਾਂਕਿ ਰੰਮੀ ਰੰਧਾਵਾ ਦੀ ਅਸੀਂ ਸੋਸ਼ਲ ਮੀਡੀਆ ਦੀਆਂ ਪੋਸਟਾਂ ਦੇਖੀਏ ਤਾਂ ਅਕਸਰ ਹੀ ਉਹ ਹਥਿਆਰਾਂ ਦੇ ਨਾਲ ਫੋਟੋਆਂ, ਵੀਡੀਓ ਪਾਉਂਦੇ ਨਜ਼ਰ ਆਉਂਦੇ ਨੇ, ਪਰ ਇਸ ਵਾਰ ਉਹਨਾਂ ਦੇ ਉੱਤੇ ਉਹਨਾਂ ਦੀ ਸੋਸ਼ਲ ਮੀਡੀਆ ਪੋਸਟ ਤੇ ਜਿਸ 'ਚ ਉਹ ਹਥਿਆਰਾਂ ਦੀ ਨੁਮਾਇਸ਼ ਕਰ ਰਹੇ ਸੀ, ਉਸ ਤੇ ਉਹਨਾਂ ਤੇ ਐਫ ਆਈ ਆਰ ਹੈ ਜਿਹੜੀ ਦਰਜ ਕਰ ਲਈ ਗਈ ਹੈ। ਇਹ ਏਐਸਆਈ ਕਵਲਜੀਤ ਸਿੰਘ ਵੱਲੋਂ ਕਰਵਾਈ ਗਈ ਹੈ, ਜੋ ਕਿ ਅਜਨਾਲਾ ਥਾਣੇ ਦੇ ਵਿੱਚ ਨੇ। ਅਜਨਾਲਾ ਥਾਣੇ ਦੇ ਵਿੱਚ ਹੀ ਉਹਨਾਂ ਤੇ ਐਫ ਆਈ ਆਰ ਦਰਜ ਹੋਈ ਆ। ਅੰਮ੍ਰਿਤਸਰ ਅਜਨਾਲਾ ਦੇ ਰਹਿਣ ਵਾਲੇ ਰੰਮੀ ਰੰਧਾਵਾ ਨੇ। ਹਾਲਾਂਕਿ ਇਹ ਸੋਸ਼ਲ ਮੀਡੀਆ ਤੇ ਲਗਾਤਾਰ ਇਦਾਂ ਦੀਆਂ ਹੀ ਪੋਸਟਾਂ ਪਾਉਂਦੇ ਨੇ। ਇਹਨਾਂ ਦੀ ਪੋਸਟਾਂ ਦੇ ਵਿੱਚ ਹਥਿਆਰਾਂ ਦੀ ਗੱਲ, ਇਹਨਾਂ ਦੇ ਗਾਣਿਆਂ ਦੇ ਵਿੱਚ ਵੀ ਕਈਆਂ 'ਚ ਹਥਿਆਰਾਂ ਦੀ ਗੱਲ ਹੋਈ ਹੈ, ਪਰ ਇਸ ਵਾਰ ਉਹਨਾਂ ਦੀ ਇੱਕ ਸੋਸ਼ਲ ਮੀਡੀਆ ਪੋਸਟ ਕਰਕੇ ਬੀਐਨਐਸ ਦੀ ਧਾਰਾ ਦੋ ਸੌ ਤੇਈ ਅਤੇ ਆਰਮਜ਼ ਐਕਟ ਦੇ ਤਹਿਤ ਉਹਨਾਂ ਤੇ ਐਫ ਆਈ ਆਰ ਹੈ ਜਿਹੜੀ ਦਰਜ ਕਰ ਲਈ ਗਈ ਹੈ। ਹੁਣ ਰੰਮੀ ਰੰਧਾਵਾ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵਧਣ ਵਾਲੀਆਂ ਨੇ। ਪੰਜਾਬੀ ਇੰਡਸਟਰੀ ਨਾਲ ਜੁੜੀ ਹੋਈ ਇਸ ਵੇਲੇ ਦੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਰੰਮੀ ਰੰਧਾਵਾ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਵੱਧ ਚੁੱਕੀਆਂ ਨੇ। ਉਹਨਾਂ ਦੇ ਉੱਤੇ ਜਿਹੜੀ ਐਫ ਆਈ ਆਰ ਹੈ ਉਹ ਦਰਜ ਕਰ ਲਈ ਗਈ ਹੈ। ਏਐਸਆਈ ਕਵਲਜੀਤ ਸਿੰਘ ਦੀ ਸ਼ਿਕਾਇਤ ਤੇ ਉਹਨਾਂ ਤੇ ਐਫ ਆਈ ਆਰ ਹੈ ਜਿਹੜੀ ਦਰਜ ਹੋਈ ਹੈ। ਉਹਨਾਂ ਤੇ ਬੀਐਨਐਸ ਦੀ ਧਾਰਾ ਦੋ ਸੌ ਤੇਈ ਤੇ ਆਰਮਜ਼ ਐਕਟ ਦੇ ਤਹਿਤ ਹੈ ਜਿਹੜੀ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ। ਇਸ ਵੇਲੇ ਦੀ ਇਹ ਵੱਡੀ ਖਬਰ ਹੈ ਕਿ ਰੰਮੀ ਰੰਧਾਵਾ ਦੇ ਉੱਤੇ ਜਿਹੜੀ ਐਫ ਆਈ ਆਰ ਹੈ ਏਐਸਆਈ ਕਵਲਜੀਤ ਸਿੰਘ ਦੀ ਸ਼ਿਕਾਇਤ ਤੇ ਦਰਜ ਕੀਤੀ ਗਈ ਹੈ। ਪੰਜਾਬੀ ਇੰਡਸਟਰੀ ਨਾਲ ਜੁੜੀ ਹੋਈ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬੀ ਸਿੰਗਰ ਰੰਮੀ ਰੰਧਾਵਾ ਦੇ ਉੱਤੇ ਐਫ ਆਈ ਆਰ ਹੈ ਜੋ ਦਰਜ ਕਰ ਲਈ ਗਈ ਹੈ। ਜੀ ਹਾਂ, ਏਐਸਆਈ ਕਵਲਜੀਤ ਦੀ ਸ਼ਿਕਾਇਤ ਤੇ ਰੰਮੀ ਰੰਧਾਵਾ ਦੇ ਉੱਤੇ ਜਿਹੜੀ ਹੈ ਐਫ ਆਈ ਆਰ ਹੈ ਦਰਜ ਕੀਤੀ ਗਈ ਹੈ। ਅੰਮ੍ਰਿਤਸਰ ਅਜਨਾਲਾ ਦੇ ਰਹਿਣ ਵਾਲੇ ਰੰਮੀ ਰੰਧਾਵਾ ਨੇ, ਜੋ ਕਿ ਅਜਨਾਲਾ ਦੇ ਵਿੱਚ ਹੀ ਉਹਨਾਂ ਤੇ ਐਫ ਆਈ ਆਰ ਹੈ ਜਿਹੜੀ ਦਰਜ ਕੀਤੀ ਗਈ ਹੈ। ਦਰਅਸਲ ਉਹਨਾਂ ਦੀ ਇੱਕ ਸੋਸ਼ਲ ਮੀਡੀਆ ਪੋਸਟ ਤੇ ਜਿਸ 'ਚ ਉਹ ਹਥਿਆਰ ਦੀ ਨੁਮਾਇਸ਼ ਕਰ ਰਹੇ ਨੇ, ਉਸ ਦੀ ਸ਼ਿਕਾਇਤ ਹੈ ਜਿਹੜੀ ਏਐਸਆਈ ਕਵਲਜੀਤ ਸਿੰਘ ਵੱਲੋਂ ਕੀਤੀ ਗਈ ਹੈ ਤੇ ਪੰਜਾਬ ਪੁਲਿਸ ਵੱਲੋਂ ਹੁਣ ਉਹਨਾਂ ਤੇ ਐਫ ਆਈ ਆਰ ਹੈ ਜਿਹੜੀ ਦਰਜ ਕਰ ਲਈ ਗਈ ਹੈ। ਪੰਜਾਬੀ ਇੰਡਸਟਰੀ ਨਾਲ ਜੁੜੀ ਹੋਈ ਇਸ ਵੇਲੇ ਦੀ ਇਹ ਵੱਡੀ ਖਬਰ ਹੈ ਕਿ ਰੰਮੀ ਰੰਧਾਵਾ ਦੇ ਉੱਤੇ ਜਿਹੜੀ ਐਫ ਆਈ ਆਰ ਹੈ ਉਹ ਦਰਜ ਕਰ ਲਈ ਗਈ ਹੈ। ਹਾਲਾਂਕਿ ਰੰਮੀ ਰੰਧਾਵਾ ਦੀ ਅਸੀਂ ਸੋਸ਼ਲ ਮੀਡੀਆ ਦੀਆਂ ਪੋਸਟਾਂ ਦੇਖੀਏ ਤਾਂ ਅਕਸਰ ਹੀ ਉਹ ਹਥਿਆਰਾਂ ਦੇ ਨਾਲ ਫੋਟੋਆਂ, ਵੀਡੀਓ ਪਾਉਂਦੇ ਨਜ਼ਰ ਆਉਂਦੇ ਨੇ, ਪਰ ਇਸ ਵਾਰ ਉਹਨਾਂ ਦੇ ਉੱਤੇ ਉਹਨਾਂ ਦੀ ਸੋਸ਼ਲ ਮੀਡੀਆ ਪੋਸਟ ਤੇ ਜਿਸ 'ਚ ਉਹ ਹਥਿਆਰਾਂ ਦੀ ਨੁਮਾਇਸ਼ ਕਰ ਰਹੇ ਸੀ, ਉਸ ਤੇ ਉਹਨਾਂ ਤੇ ਐਫ ਆਈ ਆਰ ਹੈ ਜਿਹੜੀ ਦਰਜ ਕਰ ਲਈ ਗਈ ਹੈ। ਇਹ ਏਐਸਆਈ ਕਵਲਜੀਤ ਸਿੰਘ ਵੱਲੋਂ ਕਰਵਾਈ ਗਈ ਹੈ, ਜੋ ਕਿ ਅਜਨਾਲਾ ਥਾਣੇ ਦੇ ਵਿੱਚ ਨੇ। ਅਜਨਾਲਾ ਥਾਣੇ ਦੇ ਵਿੱਚ ਹੀ ਉਹਨਾਂ ਤੇ ਐਫ ਆਈ ਆਰ ਦਰਜ ਹੋਈ ਆ। ਅੰਮ੍ਰਿਤਸਰ ਅਜਨਾਲਾ ਦੇ ਰਹਿਣ ਵਾਲੇ ਰੰਮੀ ਰੰਧਾਵਾ ਨੇ, ਹਾਲਾਂਕਿ ਇਹ ਸੋਸ਼ਲ ਮੀਡੀਆ ਤੇ ਲਗਾਤਾਰ ਇਦਾਂ ਦੀਆਂ ਹੀ ਪੋਸਟਾਂ ਪਾਉਂਦੇ ਨੇ। ਇਹਨਾਂ ਦੀ ਪੋਸਟਾਂ ਦੇ ਵਿੱਚ ਹਥਿਆਰਾਂ ਦੀ ਗੱਲ, ਇਹਨਾਂ ਦੇ ਗਾਣਿਆਂ ਦੇ ਵਿੱਚ ਵੀ ਕਈਆਂ 'ਚ ਹਥਿਆਰਾਂ ਦੀ ਗੱਲ ਹੋਈ ਹੈ, ਪਰ ਇਸ ਵਾਰ ਉਹਨਾਂ ਦੀ ਇੱਕ ਸੋਸ਼ਲ ਮੀਡੀਆ ਪੋਸਟ ਕਰਕੇ ਬੀਐਨਐਸ ਦੀ ਧਾਰਾ ਦੋ ਸੌ ਤੇਈ ਅਤੇ ਆਰਮਜ਼ ਐਕਟ ਦੇ ਤਹਿਤ ਉਹਨਾਂ ਤੇ ਐਫ ਆਈ ਆਰ ਹੈ ਜਿਹੜੀ ਦਰਜ ਕਰ ਲਈ ਗਈ ਹੈ। ਹੁਣ ਰੰਮੀ ਰੰਧਾਵਾ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵਧਣ ਵਾਲੀਆਂ ਨੇ। ਪੰਜਾਬੀ ਇੰਡਸਟਰੀ ਨਾਲ ਜੁੜੀ ਹੋਈ ਇਸ ਵੇਲੇ ਦੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਰੰਮੀ ਰੰਧਾਵਾ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਵੱਧ ਚੁੱਕੀਆਂ ਨੇ। ਉਹਨਾਂ ਦੇ ਉੱਤੇ ਜਿਹੜੀ ਐਫ ਆਈ ਆਰ ਹੈ ਉਹ ਦਰਜ ਕਰ ਲਈ ਗਈ ਹੈ। ਏਐਸਆਈ ਕਵਲਜੀਤ ਸਿੰਘ ਦੀ ਸ਼ਿਕਾਇਤ ਤੇ ਉਹਨਾਂ ਤੇ ਐਫ ਆਈ ਆਰ ਹੈ ਜਿਹੜੀ ਦਰਜ ਹੋਈ ਹੈ। ਉਹਨਾਂ ਤੇ ਬੀਐਨਐਸ ਦੀ ਧਾਰਾ ਦੋ ਸੌ ਤੇਈ ਤੇ ਆਰਮਜ਼ ਐਕਟ ਦੇ ਤਹਿਤ ਹੈ ਜਿਹੜੀ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ। ਇਸ ਵੇਲੇ ਦੀ ਇਹ ਵੱਡੀ ਖਬਰ ਹੈ ਕਿ ਰੰਮੀ ਰੰਧਾਵਾ ਦੇ ਉੱਤੇ ਜਿਹੜੀ ਐਫ ਆਈ ਆਰ ਹੈ ਏਐਸਆਈ ਕਵਲਜੀਤ ਸਿੰਘ ਦੀ ਸ਼ਿਕਾਇਤ ਤੇ ਦਰਜ ਕੀਤੀ ਗਈ ਹੈ।